ਆਪਣੇ ਗੁਰੂ ਤੇ ਕੀਤੀ ਹੋਈ ਸ਼ੰਕਾ ਦਾ ਫਲ ਮੈਨੂੰ ਕੀ ਮਿਲਿਆ? ਸੰਗਤ ਜੀ, ਮੈਂ ਨਾ ਇੱਕ ਕਿਸੇ ਕੋਲੋਂ ਪੁੱਛਾ ਲੈ ਲਿਆ। ਉਦੋਂ ਮੇਰੇ ਹਸਬੈਂਡ ਨਾਲ ਇੰਟਰਵਿਊ ਵਾਸਤੇ ਜਾਣਾ ਸੀ ਪ੍ਰਮੋਸ਼ਨ ਲਈ, ਅਤੇ ਮੈਨੂੰ ਲੱਗਦਾ ਸੀ ਵੀ ਮੈਂ ਪੁੱਛਾ ਲਿਆ ਅਤੇ ਸਾਰੇ ਕੰਮ ਠੀਕ ਹੋਣੇ ਆ। ਜਦੋਂ ਤੱਕ ਆਪਾਂ ਗੁਰੂ ਦੇ ਲੜ ਨਹੀਂ ਨਾ ਜੀ ਲੱਗਦੇ, ਉਦੋਂ ਤੱਕ ਆਪਾਂ ਭਟਕਦੇ ਹਾਂ। ਮੈਂ ਵੀ ਭਟਕੀ। ਉਹ ਇੰਟਰਵਿਊ 'ਤੇ ਗਏ ਅਤੇ ਉਹਨਾਂ ਦਾ ਇੰਟਰਵਿਊ ਚੱਲ ਰਿਹਾ ਸੀ, 7 ਡੇ ਦਾ ਇੰਟਰਵਿਊ ਸੀ। ਬਹੁਤ ਵਧੀਆ ਸਾਰਾ ਕੁਛ ਚੱਲ ਰਿਹਾ ਸੀ। ਲਾਸਟ ਵਾਲੇ ਦਿਨ ਉਹ ਮੈਨੂੰ ਕਹਿੰਦੇ, ਅੱਜ ਮੈਨੂੰ ਥੋੜ੍ਹਾ ਡਰ ਲੱਗ ਰਿਹਾ। ਮੈਂ ਕਿਹਾ ਚੱਲ ਕੋਈ ਨਹੀਂ, ਵੀ ਵਧੀਆ ਹੀ ਹੋਊਗਾ ਸਾਰਾ ਕੁਛ। ਸੰਗਤ ਜੀ, ਮੈਂ ਉਹੀ ਗੱਲ ਆਪਣੇ ਮਨ 'ਚ ਧਾਰੀ ਵੀ ਉਹਨਾਂ ਨੂੰ ਡਰ ਲੱਗ ਰਿਹਾ, ਮੈਂ ਦੁਬਾਰਾ ਉਹ ਪੁੱਛੇ ਵਾਲੇ ਕੋਲ ਜਾਵਾਂ ਅਤੇ ਉਹ ਮੈਨੂੰ ਸਹੀ ਗੱਲ ਦੱਸ ਦੂਗਾ ਵੀ ਕੀ ਬਣਨਾ ਹੈ ਨਾ, ਉਹਦਾ ਉਪਾਅ ਮੈਂ ਕੀ ਕਰਨਾ ਆ। ਸੰਗਤ ਜੀ, ਜਿੱਥੇ ਮੈਂ ਜਾਂਦੀ ਸੀ ਨਾ ਜੀ ਪੁੱਛੇ ਲਈ, ਉੱਥੇ ਰਾਹ ਵਿੱਚ ਬਾਬਾ ਦੀਪ ਸਿੰਘ ਜੀ ਦਾ ਗੁਰੂ ਘਰ ਆਉਂਦਾ ਸੀ। ਸੰਗਤ ਜੀ, ਮੈਂ ਉਸ ਗੁਰੂ ਘਰ ਵਿੱਚ ਰੁਕੀ, ਮੈਂ ਮੱਥਾ ਟੇਕਿਆ ਅਤੇ ਉੱਥੇ ਬਹਿ ਕੇ ਜਾਪ ਕਰਨ ਲੱਗ ਗਈ। ਮੇਰੇ ਮਨ 'ਚ ਨਾ ਬਾਰ-ਬਾਰ ਸ਼ੰਕਾ ਹੋਈ ਜਾਏ ਕਿ ਮੈਂ ਇੱਥੇ ਨਾ ਬੈਠਾਂ, ਮੈਂ ਫਟਾਫਟ ਉਹਦੇ ਕੋਲ ਪਹੁੰਚਾਂ, ਕਦੇ ਇੰਟਰਵਿਊ 'ਚ ਕੁਛ ਗਲਤ ਨਾ ਹੋ ਜਾਵੇ, ਮੈਂ ਫਟਾਫਟ ਪੁੱਛੇ ਵਾਲੇ ਕੋਲ ਪਹੁੰਚ ਜਾਂ। ਮੈਂ ਸੰਗਤ ਜੀ ਉੱਥੋਂ ਉੱਠੀ ਅਤੇ ਚੱਲ ਪਈ ਸ਼ੰਕਾ ਰੱਖ ਕੇ। ਸ਼ੰਕਾ ਹੀ ਸੀ ਮਨ ਵਿੱਚ ਗੁਰੂ ਦੇ ਪ੍ਰਤੀ ਵੀ ਮੇਰੇ ਗੁਰੂ ਨੇ ਤਾਂ ਠੀਕ ਕਰਨਾ ਨਹੀਂ, ਪੁੱਛੇ ਵਾਲਾ ਵਧੀਆ ਕਰਵਾ ਦਊਗਾ। ਸੰਗਤ ਜੀ, ਮੈਂ ਉੱਥੋਂ ਮੱਥਾ ਟੇਕ ਕੇ ਉੱਠ ਗਈ ਅਤੇ ਮੈਂ ਕਿਹਾ ਚੱਲ ਚੱਲਦੇ ਆ ਵੀ ਅੱਗੇ ਹੈ ਨਾ ਆਪਣੇ ਭਰਾ ਨਾਲ, ਵੀ ਉਹਦੇ ਕੋਲ ਪਹੁੰਚ ਗਏ ਪੁੱਛਾ ਲੈਣ ਵਾਲੇ ਕੋਲ। ਉਹ ਕਹਿੰਦਾ ਭਾਈ ਡਰੋ ਨਾ, ਵਧੀਆ ਹੋ ਜਾਊਗਾ ਸਭ, ਹੈ ਨਾ। ਇੱਦਾਂ ਹੀ ਕਹਿੰਦੇ ਆ ਵੀ ਉਹਨਾਂ ਦੇ ਹੱਥ 'ਚ ਕੀ ਹੁੰਦਾ, ਉਹ ਤਾਂ ਸਾਡਾ ਵਹਿਮ ਆ ਵੀ ਹੈ ਨਾ, ਉਹ ਸਾਰਾ ਕੰਮ ਸਹੀ ਕਰ ਦੂੰਗੇ। ਜੇ ਉਹ ਸਾਰਾ ਕੁਛ ਸਹੀ ਕਰਦੇ ਤਾਂ ਅੱਜ ਉਹ ਕਰੋੜਪਤੀ ਨਾ ਹੁੰਦੇ। ਫਿਰ ਉਦੋਂ ਤੱਕ ਨਹੀਂ ਕੁਛ ਸਮਝ ਆਉਂਦਾ ਜਦੋਂ ਤੱਕ ਆਪਾਂ ਗੁਰੂ ਦੇ ਲੜ ਨਹੀਂ ਲੱਗਦੇ। ਫਿਰ ਸੰਗਤ ਜੀ, ਮੈਂ ਉੱਥੋਂ ਪੁੱਛਿਆ, ਤੁਹਾਨੂੰ ਪਤਾ ਹੀ ਹੈ ਜਦੋਂ ਗੁਰੂ ਨਾਲ ਸ਼ੰਕਾ ਕਰ ਹੀ ਲਈ ਵੀ ਤੂੰ ਤੇ ਕੰਮ ਨਹੀਂ, ਗੁਰੂ ਮੇਰੇ ਮਹਾਰਾਜ ਸਵਾਰਨੇ, ਪੁੱਛਾ ਲੈਣ ਵਾਲੇ ਨੇ ਸਵਾਰਨੇ ਆ। ਅਤੇ ਪੁੱਛਾ ਲੈਣਾ ਕਿ ਬਹੁਤ ਵਧੀਆ ਜਾਊਗਾ, ਦੇਖਦੇ ਰਹੋ ਤੁਸੀਂ, ਤੁਹਾਡੇ ਬੱਲੇ ਬੱਲੇ ਹੋਊਗੀ। ਮੈਂ ਕਿਹਾ ਚੱਲ ਹੋ ਜੂਗੀ ਹੈ ਨਾ, ਵੀ ਨਾ ਅਗਲਾ ਮੈਨੂੰ ਕਹਿ ਰਿਹਾ ਆ। ਘਰ ਵਾਪਸ ਆਈ, ਹਸਬੈਂਡ ਮੇਰੇ ਕਹਿੰਦੇ ਨਹੀਂ ਬਣਿਆ ਕੰਮ। ਸੰਗਤ ਜੀ, ਮੈਂ ਉਸ ਦਿਨ ਕੰਨਾਂ ਨੂੰ ਹੱਥ ਲਾਏ, ਮੈਂ ਸੱਚੇ ਪਾਤਸ਼ਾਹ ਤੇਰੇ ਨਾਲ ਕੀਤੀ ਹੋਈ ਸ਼ੰਕਾ ਦਾ ਫਲ ਅੱਜ ਮੈਨੂੰ ਮਿਲ ਗਿਆ। ਇਸ ਲਈ ਕਦੇ ਵੀ ਆਪਣੇ ਗੁਰੂ 'ਤੇ ਸ਼ੰਕਾ ਨਾ ਕਰੋ। ਸ਼ੰਕਾ ਕਰਨ ਨਾਲ ਸਿਰਫ ਧੋਖਾ ਮਿਲਦਾ, ਉਹ ਮੈਨੂੰ ਮਿਲਿਆ। ਇਸ ਲਈ ਮੈਂ ਵਾਰ-ਵਾਰ ਇਹੀ ਕਹਿੰਦੀ ਹਾਂ, ਵਿਸ਼ਵਾਸ ਰੱਖੋ, ਸਿਦਕ ਆਪਣੇ ਗੁਰੂ 'ਤੇ ਰੱਖੋ, ਕਿਸੇ ਹੋਰ ਵੱਲ ਨਾ ਜਾਓ।